ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਆਜ ਨੁਰਾਤਾ ਆਦ ਨਿਹਾਰੋ, ਪੂਜ ਕਰੋ ਸਭ ਸ਼ਸਤਰ ਨਿਕਾਰੋ, ਸੁਨ ਕਰ ਬਚਨ ਖਾਲਸਾ ਧਾਇਓ, ਪੂਜਨ ਕੀ ਸਭ ਸੇਜ ਲਿਆਇਓ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਆਪ ਨੂੰ ਛਤਰੀ ਕਹਿੰਦੇ ਨੇ। ਜਿਹੜਾ ਸ਼ਸਤਰਧਾਰੀ ਹੁੰਦਾ ਹੈ, ਅਧਰਮ ਦੇ ਖਿਲਾਫ ਆਵਾਜ਼ ਚੁੱਕਦਾ ਹੈ। ਗੁਰੂ ਕੇ ਪਿਆਰਿਓ, ਗੁਰੂ ਪਾਤਸ਼ਾਹ ਕੋਟਕਪੂਰੇ ਦੀ ਧਰਤੀ ਤੇ ਨੇ ਤੇ ਕਪੂਰਾ ਚੌਧਰੀ ਪਾਤਸ਼ਾਹ ਨੂੰ ਕਹਿੰਦਾ ਹੈ, ਪਾਤਸ਼ਾਹ ਜੀ, ਆਪ ਜੀ ਨੇ ਵੱਡੇ ਪਲੰਗੇ ਦੇ ਉੱਤੇ ਸ਼ਸਤਰ ਰੱਖੇ ਨੇ ਤੇ ਉਹਨਾਂ ਦੇ ਉੱਤੇ ਚੌਰ ਵੀ ਹੋ ਰਿਹਾ ਆ, ਛੋਟੇ ਪਲੰਗੇ ਤੇ ਆਪ ਜੀ ਆਪ ਸੁਭਾਈਮਾਨ ਹੋ। ਗੁਰੂ ਪਾਤਸ਼ਾਹ ਕਹਿੰਦੇ, ਜਿਵੇਂ ਅਸੀਂ ਤੁਹਾਡੇ ਪੀਰ, ਏਦਾਂ ਹੀ ਸ਼ਸਤਰ ਸਾਡੇ ਪੀਰ। ਗੁਰੂ ਪਾਤਸ਼ਾਹ ਨੇ ਕਿਹਾ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਈ ਸੈ ਹਥੀ ਯਹ ਹਮਾਰੇ ਪੀਰ। ਗੁਰੂ ਕੇ ਪਿਆਰਿਓ, ਅਕਾਲ ਤਖਤ ਸਾਹਿਬ ਤੇ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੇ ਵਾਹਿਗੁਰੂ ਜੀ ਸ਼ਸਤਰ ਜਿਹੜੇ ਨੇ ਉਹ ਸੁਭਾਇਮਾਨ ਹੁੰਦੇ ਨੇ। ਗੁਰੂ ਕੇ ਪਿਆਰਿਓ, ਇੱਕ ਸਮਾਂ ਐਸਾ ਵੀ ਸੀ ਜਦੋਂ ਅਕਾਲ ਤਖਤ ਸਾਹਿਬ ਤੇ ਵੀ ਦਸਮ ਪਾਤਸ਼ਾਹ ਦੀ ਇਸ ਬਾਣੀ ਦੇ ਪਾਵਨ ਪਵਿੱਤਰ ਜਾਪ ਹੁੰਦੇ ਸੀ ਤੇ ਉੱਥੇ ਪ੍ਰਕਾਸ਼ ਵੀ ਹੁੰਦਾ ਸੀ। ਗੁਰੂ ਪਾਤਸ਼ਾਹ ਤੋਂ ਸਿੱਖਾਂ ਨੇ ਪੁੱਛਿਆ ਕਿ ਮਹਾਰਾਜ, ਛਤਰੀ ਜਿਹੜੇ ਨੇ ਦੁਸ਼ਹਿਰੇ ਦੇ ਸਮੇਂ ਤੇ ਜਿਹੜਾ ਹੈ ਰਾਵਣ ਨੂੰ ਫੂਕ ਦਿੰਦੇ ਨੇ ਤੇ ਇਸ ਰੂਪ ਦੇ ਵਿੱਚ ਦੁਸ਼ਹਿਰਾ ਮਨਾਉਂਦੇ ਨੇ, ਤੇ ਸਿੱਖਾਂ ਦੇ ਲਈ ਤੁਹਾਡਾ ਕੀ ਹੁਕਮ ਹੈ? ਗੁਰੂ ਪਾਤਸ਼ਾਹ ਨੇ ਕਿਹਾ ਕਿ ਮੇਰੇ ਸਿੱਖ ਜਿਹੜੇ ਨੇ ਇਸ ਦਿਨ ਬਾਣੀ ਦਾ ਜਾਪ ਕਰਨਗੇ ਔਰ ਸ਼ਸਤਰਾਂ ਦੀ ਪੂਜਾ ਕਰਨਗੇ। ਸੋ ਗੁਰੂ ਕੇ ਪਿਆਰਿਓ, ਜੋ ਮਰਿਆਦਾ ਪੁਰਾਤਨ ਮਰਿਆਦਾ ਅਨੁਸਾਰ ਨਰਾਤੇ ਦੇ ਪਹਿਲੇ ਦਿਨ ਤੋਂ ਆਰੰਭਤਾ ਹੋ ਜਾਂਦੀ ਹੈ, ਵਾਹਿਗੁਰੂ ਜੀ ਜਾਪ ਚੱਲਦੇ ਨੇ, ਉਸ ਪਰਮੇਸ਼ਵਰ ਦੀ ਬਾਣੀ, ਉਹਦੀ ਸਤੁਤੀ, ਚੰਡੀ, ਵਾਹਿਗੁਰੂ ਜੀ ਭਗਵਤੀ ਸ਼ਕਤੀ ਰੂਪ, ਭਗਤੀ ਸਰੂਪ ਵਾਹਿਗੁਰੂ ਜੀ ਗੁਰੂ ਮਹਾਰਾਜ ਜੀ ਦੀ ਬਹੁਤ ਹੀ ਪਵਿੱਤਰ ਬਾਣੀ ਦੇ ਜਾਪ ਗੁਰੂ ਕੇ ਸਿੰਘ ਕਰਦੇ ਨੇ। ਔਰ ਵਾਹਿਗੁਰੂ ਜੀ ਇਹ ਫਿਰ ਦੁਸ਼ਹਿਰੇ ਵਾਲੇ ਦਿਨ ਉਸ ਦਾ ਵਾਹਿਗੁਰੂ ਜੀ ਜਾਪ ਜਿਹੜਾ ਹੈ ਅਖੀਰ ਕੀਤਾ ਜਾਂਦਾ ਆ। ਭਾਵ ਉਸ ਦਿਨ ਵਾਹਿਗੁਰੂ ਜੀ ਇਹ ਜਾਪ ਜਿਹੜੇ ਲਗਾਤਾਰ ਚੱਲੇ ਹੁੰਦੇ ਨੇ, ਉਸ ਦਿਨ ਉਹ ਪਾਠ ਦੇ ਰੂਪ ਦੇ ਵਿੱਚ ਉਹਦਾ ਭੋਗ ਪਾਇਆ ਜਾਂਦਾ ਹੈ। ਗੁਰੂ ਕੇ ਪਿਆਰਿਓ, ਜਿੱਥੇ ਇਹ ਸ਼ਕਤੀ ਔਰ ਭਗਤੀ ਦਾ ਪ੍ਰਤੀਕ, ਉੱਥੇ ਹੀ ਅਧਰਮ ਦੇ ਉੱਤੇ ਧਰਮ ਦੀ ਜਿੱਤ ਵਾਸਤੇ ਵਾਹਿਗੁਰੂ ਜੀ ਜੋ ਮਹਾਰਾਜ ਕਹਿੰਦੇ ਨੇ ਬਾਣੀ, ਜਿਹੜੇ ਬੋਲ ਅਕਾਲ ਪੁਰਖ ਦੇ ਨੇ, ਉਹਨਾਂ ਨੂੰ ਹਿਰਦੇ 'ਚ ਵਸਾਣਾ, ਉੱਥੇ ਹੀ ਮਹਾਰਾਜ ਕਹਿੰਦੇ ਆਪ ਆਪਣੀ ਸ਼ਕਤੀ ਲਈ, ਆਪਣੀ ਰੱਖਿਆ ਦੇ ਲਈ ਕਿਸੇ ਹੋਰ ਤੇ ਡਿਪੈਂਡ ਨਹੀਂ ਹੋਣਾ, ਸ਼ਸਤਰਧਾਰੀ ਹੋ ਕੇ ਆਪਣੀ ਵੀ ਰੱਖਿਆ ਕਰਨੀ। ਗਰੀਬ ਗੁਰਬੇ ਵਾਹਿਗੁਰੂ ਜੀ ਜਿਹੜਾ ਆਪਣਾ ਬਚਾਵ ਨਹੀਂ ਕਰ ਸਕਦੇ, ਉਹਨਾਂ ਦੇ ਲਈ ਵੀ ਸਰਬੱਤ ਦੇ ਭਲੇ ਦੇ ਲਈ ਹਮੇਸ਼ਾ ਉਦਮੀ ਹੋਣਾ। ਗੁਰੂ ਕੇ ਪਿਆਰਿਓ, ਇਹ ਪੁਰਾਤਨ ਮਰਿਆਦਾ ਅਨੁਸਾਰ ਇਸ ਬਾਣੀ ਦੇ ਜਾਪ ਨਰਾਤੇ ਦੇ ਪਹਿਲੇ ਦਿਨ ਤੋਂ ਆਰੰਭ ਹੋ ਜਾਂਦੇ ਨੇ। ਇਹ ਵਾਹਿਗੁਰੂ ਜੀ ਸ਼੍ਰੋਮਣੀ ਅਕਾਲੀ ਬੁੱਢਾ ਦਲ, ਉਸ ਤੋਂ ਇਲਾਵਾ ਤਰਨਾ ਦਲ, ਵਾਹਿਗੁਰੂ ਜੀ ਸੰਪਰਦਾਇ ਭਿੰਡਰਾਂ, ਦਲ ਬਾਬਾ ਬਿਧੀ ਚੰਦ ਔਰ ਹੋਰ ਵੀ ਗੁਰੂ ਕੇ ਪਿਆਰੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਿਆਰੇ ਸਿੱਖ ਵਾਹਿਗੁਰੂ ਜੀ ਇਸ ਬਾਣੀ ਦਾ ਇਹਨਾਂ ਦਿਨਾਂ ਦੇ ਅੰਦਰ ਅਖੰਡ ਜਾਪ ਕਰਦੇ ਨੇ। ਸੋ ਵਾਹਿਗੁਰੂ ਜੀ ਬੇਨਤੀ ਹੈ ਕਿ ਗੁਰੂ ਕੇ ਸਿੱਖ ਰਾਵਣ ਫੂਕਣਾ ਦੇਖਣ ਨਾ ਜਾਣ। ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਮਰਿਆਦਾ ਬਖਸ਼ੀ ਹੈ ਸ਼ਸਤਰਾਂ ਦੀ ਪੂਜਾ, ਵਾਹਿਗੁਰੂ ਜੀ, ਸ਼ਕਤੀ ਦਾ ਪ੍ਰਤੀਕ ਭਗਤੀ, ਉਹਦੇ ਉਸ ਬਾਣੀ ਦੇ ਅਗੰਮੀ ਬੋਲ ਦਸਮ ਬਾਣੀ ਨੂੰ ਵਾਹਿਗੁਰੂ ਜੀ ਆਪਾਂ ਆਪਣੇ ਸਿਰ ਮੱਥੇ ਉਸ ਨੂੰ ਸਤਿਕਾਰ ਦੇ ਨਾਲ ਭਗਤੀ ਰੂਪ ਦੇ ਅੰਦਰ ਪੂਜੀਏ। ਸੋ ਮੇਰੀ ਬੇਨਤੀ ਹੈ, ਕਈਆਂ ਲੋਕਾਂ ਦੇ ਅੰਦਰ ਥੋੜਾ ਵਹਿਮ ਭਰਮ ਹੋ ਜਾਂਦਾ ਹੈ, ਲੇਕਿਨ ਅਸੀਂ ਆਪਣੇ ਜਦੋਂ ਇਤਿਹਾਸ ਨੂੰ ਪੜ੍ਹਾਂਗੇ ਔਰ ਵਾਹਿਗੁਰੂ ਜੀ ਉਸ ਚੰਡੀ ਭਗਵਤੀ ਸ਼ਿਰੋਮਣੀ ਭਗਤੀ ਸਰੂਪ ਵਾਹਿਗੁਰੂ ਜੀ ਉਸ ਪਰਮਾਤਮਾ ਦੀ ਸ਼ਕਤੀ ਦਾ ਪੂਜਨ ਕਰਾਂਗੇ ਜੋ ਦਸਮ ਪਾਤਸ਼ਾਹ ਦੇ ਅਗੰਮੀ ਬੋਲ ਨੇ। ਸੋ ਵਾਹਿਗੁਰੂ ਜੀ ਉਹਦੇ ਨਾਲ ਸਾਡਾ ਮਨ, ਸਾਡਾ ਤਨ ਦੋਨੋਂ ਗੁਰੂ ਪਰਮੇਸ਼ਵਰ ਦੇ ਨਾਲ ਹੋਰ ਜੁੜਨਗੇ ਔਰ ਸਾਡੀ ਭਗਤੀ ਔਰ ਸ਼ਕਤੀ 'ਚ ਵੀ ਵਾਧੇ ਪੈਣਗੇ। ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ, ਇਤਿਹਾਸ ਦੱਸਦੇ, ਗੁਰਬਾਣੀ ਬੋਲਦੇ ਹੋਏ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਆਪ ਜੀ ਗੁਰੂ ਪਿਆਰੀ ਸੰਗਤ ਮਾਫ ਕਰਨ ਯੋਗ ਹੈ, ਧੰਨ ਮਾਤਾ ਸਾਹਿਬ ਦੇਵਾਂ ਜੀ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।